ਆਪ ਦਾ ਇਹ ਮੰਤਰੀ ਰੁੱਸ ਗਿਆ, ਆਪਣੀ ਹੀ ਸਰਕਾਰ ਦੇ ਵਿੱਚ ਨਹੀਂ ਚੱਲਦੀ ਮੰਤਰੀ ਦੀ। ਦਿੱਲੀ ਦੀ ਦਖਲਅੰਦਾਜ਼ੀ ਤੋਂ ਦੁਖੀ ਹੋ ਚੁੱਕਿਆ ਇਹ ਮੰਤਰੀ। ਮਾਮਲਾ ਇੱਕ ਸੌ ਤੇਰਾਂ ਕਰੋੜ ਰੁਪਏ ਦਾ। ਕੀ ਪੂਰਾ ਮਾਜਰਾ ਹੈ? ਕਿਹੜਾ ਮੰਤਰੀ ਹੈ ਜਿਹੜਾ ਆਪਣੀ ਹੀ ਸਰਕਾਰ ਦੇ ਵਿੱਚ ਰੁੱਸ ਗਿਆ ਹੈ? ਦਿੱਲੀ ਦੀ ਦਖਲਅੰਦਾਜ਼ੀ ਕਿਸ ਪ੍ਰਕਾਰ ਚੱਲ ਰਹੀ ਹੈ ਜਿਹਨੇ ਮੰਤਰੀ ਨੂੰ ਦੁਖੀ ਕਰਤਾ ਹੈ? ਰੁੱਸਿਆ ਹੋਇਆ ਮੰਤਰੀ ਹੁਣ ਕੀ ਕਰ ਸਕਦਾ ਹੈ? ਇਹਦੇ ਬਾਰੇ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਦੇਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜ ਜਾਣ। ਮਾਮਲਾ ਇਹ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਹੈ, ਇਹਦੇ ਆਪਣੇ ਮੰਤਰੀ ਹੀ ਰੁੱਸਣ ਲੱਗੇ ਨੇ। ਇਹਦੇ ਆਪਣੇ ਮੰਤਰੀ ਕਿਉਂ ਰੁੱਸ ਰਹੇ ਨੇ? ਵਜ੍ਹਾ ਤੁਹਾਨੂੰ ਵੈਸੇ ਕਈ ਵਾਰ ਦੱਸੀ ਹੈ, ਹੁਣ ਖੁੱਲ੍ਹ ਕੇ ਗੱਲਾਂ ਬਾਹਰ ਆਉਣ ਲੱਗੀਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਮੰਤਰੀ ਇਸ ਗੱਲੋਂ ਦੁਖੀ ਹੈ ਕਿ ਉਹਨੂੰ ਬਾਈਪਾਸ ਕੀਤਾ ਜਾ ਰਿਹਾ, ਉਹਦੀ ਪੁੱਛਗਿੱਛ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਇਹ ਵੀ ਇੱਕ ਕਾਰਨ ਹੈ ਜਿਹੜਾ ਤੁਹਾਨੂੰ ਇਸ ਸਾਰੀ ਕਹਾਣੀ 'ਚ ਦੱਸ। ਦਰਅਸਲ ਇਹ ਮੰਤਰੀ ਕੋਈ ਹੋਰ ਨਹੀਂ, ਪੰਜਾਬ ਦੇ ਜਲ ਸਰੋਤ ਮੰਤਰੀ, ਮਾਈਨਿੰਗ ਮੰਤਰੀ, ਖਣਨ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ, ਜਿਨ੍ਹਾਂ ਨੂੰ ਲਹਿਰੇ ਗਾਗੇ ਜਾਂ ਸੰਗਰੂਰ ਦੇ ਵਿੱਚ ਬਰਿੰਦਰ ਵਕੀਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦੇ ਬਾਰੇ ਮੀਡੀਆ 'ਚ ਰਿਪੋਰਟਾਂ ਆ ਰਹੀਆਂ ਨੇ ਕਿ ਉਹ ਆਪਣੀ ਹੀ ਸਰਕਾਰ ਤੋਂ ਖੁਸ਼ ਨਹੀਂ, ਉਹ ਆਪਣੀ ਹੀ ਸਰਕਾਰ ਦੇ ਨਾਲ ਰੁੱਸ ਚੁੱਕੇ ਨੇ। ਮਾਮਲਾ ਇਹ ਹੈ ਕਿ ਅਧਿਕਾਰੀ ਨਾ ਤਾਂ ਉਹਨਾਂ ਦੀ ਗੱਲ ਸੁਣਦੇ ਨੇ ਤੇ ਨਾ ਹੀ ਉਹਨਾਂ ਤੋਂ ਕੋਈ ਗੱਲ ਪੁੱਛਦੇ ਨੇ, ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਅਧਿਕਾਰੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸਿਰ ਚੜ੍ਹ ਕੇ ਨੱਚ ਰਹੇ ਨੇ। ਕਿਹੜੇ ਅਧਿਕਾਰੀ ਤੋਂ ਦੁਖੀ ਨੇ, ਇਹ ਇੱਕ ਵੱਡਾ ਸਵਾਲ ਹੈ। ਹਾਲਾਂਕਿ ਮੀਡੀਆ ਰਿਪੋਰਟਾਂ 'ਚ ਇਹਦੀ ਗੱਲ ਨਹੀਂ ਕੀਤੀ ਜਾ ਰਹੀ, ਪਰ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਦੱਸਣ ਦੀ ਤੇ ਇਸ ਗੱਲ ਨੂੰ ਫੜਨ ਦੀ ਜਿਹੜੀ ਗੱਲ ਦੱਬੇ ਬੁੱਲਾਂ ਨਾਲ ਮੀਡੀਆ 'ਚ ਕੀਤੀ ਜਾ ਰਹੀ ਹੈ ਕਿ ਬਰਿੰਦਰ ਕੁਮਾਰ ਗੋਇਲ ਇਸ ਸਮੇਂ ਪੰਜਾਬ ਦੇ ਜਲ ਸਰੋਤ ਮੰਤਰੀ ਨੇ। ਜਲ ਸਰੋਤ ਮਹਿਕਮਾ ਇੱਕ ਐਸਾ ਮਹਿਕਮਾ ਹੈ ਜਿਹੜਾ ਇਸ ਵੇਲੇ ਕਾਫੀ ਚਰਚਾ 'ਚ। ਇੱਕ ਤਾਂ ਕਿਹਾ ਜਾ ਰਿਹਾ ਕਿ ਵੀ ਸੌ ਸਾਲ ਬਾਅਦ, ਇੱਕ ਬੰਦਾ ਕਹਿੰਦਾ ਕਿ ਸੱਤਰ ਸਾਲ ਬਾਅਦ ਸਾਡੇ ਪਾਣੀ ਆਇਆ ਤੇ ਯਾਨੀ ਕਿ ਉਸ ਲੈਵਲ ਦੇ ਉੱਤੇ ਪਾਣੀ ਪਹੁੰਚਾਇਆ ਜਾ ਰਿਹਾ, ਤੇ ਇਹ ਅਫਸਰ ਕਾਗਜ਼ਾਂ 'ਚ ਪਾਣੀ ਪਹੁੰਚਾਉਣ 'ਚ ਬਹੁਤ ਮਾਹਿਰ ਹੈ। ਜੋ ਜਲ ਸਰੋਤ ਵਿਭਾਗ ਦੇ ਸੂਤਰ ਦੱਸਦੇ ਹੈ ਕਿ ਚਾਹੇ ਨਹਿਰੀ ਪਟਵਾਰੀ ਹੋਣ, ਕਲਰਕ ਹੋਣ, ਐਕਸੀਅਨ ਹੋਣ ਜਾਂ ਬਾਕੀ ਅਫਸਰ ਹੋਣ, ਇੰਜੀਨੀਅਰ ਹੋਣ, ਉਹਨਾਂ ਸਾਰਿਆਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਪਾਣੀ ਪਹੁੰਚਾ ਦਿਓ, ਬਸ ਕਾਗਜ਼ਾਂ 'ਚ ਜਿਵੇਂ ਮਰਜ਼ੀ ਪਾਣੀ ਪਹੁੰਚਾ ਦਿਓ, ਫਿਰ ਪਾਣੀ ਵਾਧੂ ਹਰਿਆਣੇ ਨੂੰ ਵੀ ਦੇਣਾ। ਇਸ ਤਰ੍ਹਾਂ ਦੀ ਨੌਯਤ ਹੈ। ਹੁਣ ਉਸ ਅਧਿਕਾਰੀ ਨੇ ਇੱਕ ਕਾਰਸਤਾਨੀ ਕੀਤੀ ਜਿਸ ਤੋਂ ਮੰਤਰੀ ਦੁਖੀ ਨੇ, ਆਪਣੀ ਹੀ ਸਰਕਾਰ ਤੋਂ ਦੁਖੀ ਨੇ। ਇੱਕ ਵੱਡਾ ਫੈਸਲਾ ਅਧਿਕਾਰੀ ਨੇ ਆਪਣੇ ਆਧਾਰ ਤੇ ਲਿਆ, ਉਹ ਫੈਸਲਾ ਇਹ ਸੀ ਕਿ ਹਰਿਆਣੇ ਨੂੰ ਇੱਕ ਸੌ ਤੇਰਾਂ ਕਰੋੜ ਰੁਪਏ ਦਾ ਜਿਹੜਾ ਨਹਿਰਾਂ ਦਾ ਬਕਾ ਬਿੱਲ ਭੇਜਿਆ, ਉਹਦੇ ਬਾਰੇ ਮੰਤਰੀ ਨੂੰ ਪਤਾ ਹੀ ਨਹੀਂ। ਕਹਿੰਦੇ ਕਿ ਮੰਤਰੀ ਨੂੰ ਉਸ ਵੇਲੇ ਪਤਾ ਲੱਗਿਆ ਜਦੋਂ ਇਹ ਖਬਰ ਅਖਬਾਰਾਂ 'ਚ ਛਪ ਗਈ। ਮੀਡੀਆ ਰਿਪੋਰਟਾਂ 'ਚ ਦਾਅਵਾ ਕੀਤਾ ਜਾ ਰਿਹਾ ਕਿ ਮੰਤਰੀ ਕਹਿੰਦੇ ਨਾ ਤਾਂ ਅਧਿਕਾਰੀ ਮੈਨੂੰ ਪੁੱਛਦੇ ਨੇ ਤੇ ਨਾ ਹੀ ਮੈਨੂੰ ਦੱਸਦੇ ਨੇ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਪੰਜਾਬ ਦਾ ਇੱਕ ਮੰਤਰੀ ਹੋਵੇ ਤੇ ਅਹਿਮ ਵਿਭਾਗ ਉਹਦੇ ਕੋਲ ਹੋਣ ਤੇ ਉਹਨੂੰ ਪੁੱਛਿਆ ਨਾ ਜਾ ਰਿਹਾ ਹੋਵੇ। ਇਹ ਅਧਿਕਾਰੀ ਕੋਈ ਹੋਰ ਨਹੀਂ, ਐਡੀ ਮੰਤਰੀ ਤੋਂ ਬਾਅਦ, ਕਿਸੇ ਵੀ ਵਿਭਾਗ ਦੇ ਮੰਤਰੀ ਤੋਂ ਬਾਅਦ ਜੇਕਰ ਕੋਈ ਵੱਡਾ ਅਧਿਕਾਰੀ ਹੁੰਦਾ, ਉਹ ਹੁੰਦਾ ਉਸ ਵਿਭਾਗ ਦਾ ਪ੍ਰਿੰਸੀਪਲ ਸਕੱਤਰ, ਮੁੱਖ ਸਕੱਤਰ ਕਹਿੰਦੇ ਆ ਜਿਹਨੂੰ ਆਪਾਂ। ਤੇ ਜਲ ਸਰੋਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਨੇ, ਮੁੱਖ ਸਕੱਤਰ ਜਿਹੜੇ ਨੇ, ਉਹ ਕੋਈ ਹੋਰ ਨਹੀਂ, ਕ੍ਰਿਸ਼ਨ ਕੁਮਾਰ ਜੀ ਨੇ। ਕ੍ਰਿਸ਼ਨ ਕੁਮਾਰ ਦੇ ਚਰਚੇ ਥਾਂ ਥਾਂ ਤੁਸੀਂ ਸੁਣਦੇ ਹੋ ਤੇ ਉਹਨਾਂ ਬਾਰੇ ਤਾਂ ਵਿਭਾਗ 'ਚ ਵੀ ਇਹ ਗੱਲ ਹੈ ਕਿ ਨਾ ਉਹ ਕਿਸੇ ਕਰਮਚਾਰੀ ਦੀ ਸੁਣਨ, ਨਾ ਕਿਸੇ ਅਧਿਕਾਰੀ ਦੀ ਸੁਣਨ, ਆਪਣੀਆਂ ਮਰਜ਼ੀਆਂ ਪੁਗਾਉਂਦੇ ਨੇ। ਸਿੱਖਿਆ ਵਿਭਾਗ 'ਚ ਉਹ ਜੋ ਖਿਲਾਰ ਕੇ ਗਏ, ਗਿਆਰਾਂ ਅਠਵੰਜਾ ਵਾਲੀ ਭਰਤੀ 'ਚ ਜੋ ਉਹ ਖਿਲਾਰ ਕੇ ਗਏ, ਉਹਨਾਂ ਤੇ ਹੁਣ ਗਰੀਬ ਲੋਕ ਭੁਗਤ ਰਹੇ ਨੇ। ਇਸ ਅਧਿਕਾਰੀ, ਜਾਣੀ ਕਿ ਇਹ ਮੀਡੀਆ ਰਿਪੋਰਟਾਂ 'ਚ ਨਹੀਂ ਆਈ, ਮੇਰਾ ਅੰਦਾਜ਼ਾ ਹੈ ਤੇ ਮੈਂ ਇਸ ਅੰਦਾਜ਼ੇ ਤੇ ਪੱਕਾ ਕਿ ਇਹ ਅਧਿਕਾਰੀ ਕ੍ਰਿਸ਼ਨ ਕੁਮਾਰ ਨੇ। ਕਿਸੇ ਹੋਰ ਅਧਿਕਾਰੀ ਕੋਲ ਤੀਜੇ ਸੈਕੰਡ ਟੀਅਰ ਤੋਂ ਬਾਅਦ ਤੀਜੀ ਟੀਅਰ ਦੇ ਵਿੱਚ ਜਾ ਕੇ ਕਿਸੇ ਅਧਿਕਾਰੀ ਦੀ ਪਾਵਰ ਨਹੀਂ ਕਿ ਉਹ ਮੂੰਹ ਚੱਕੇ ਤੇ ਬਿਨਾਂ ਮੰਤਰੀ ਤੇ ਤੇ ਪ੍ਰਿੰਸੀਪਲ ਸਕੱਤਰ ਦੇ ਪੁੱਛਿਆਂ ਚਿੱਠੀ ਕੱਢ ਦੇ ਬਿੱਲ ਬਿੱਲਾਂ ਦੀ ਹਰਿਆਣੇ ਨੂੰ। ਇਹ ਇਹ ਸ਼ਕਤੀ ਕਿਸੇ ਕੋਲ ਨਹੀਂ ਹੈ। ਇਹ ਅਧਿਕਾਰੀ ਕ੍ਰਿਸ਼ਨ ਕੁਮਾਰ ਨੇ। ਮੈਂ ਤੁਹਾਨੂੰ ਪੂਰੇ ਵਿਸਤਾਰ 'ਚ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮਾਮਲਾ ਕੁਝ ਇਸ ਤਰ੍ਹਾਂ ਹੈ। ਪੰਜਾਬ ਦੇ ਜਲ ਸਰੋਤ ਵਿਭਾਗ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਆਪਣੇ ਹੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਤੋਂ ਖੁਸ਼ ਨਹੀਂ, ਯਾਨੀ ਕਿ ਸੀਨੀਅਰ ਅਧਿਕਾਰੀ ਸੁਭਾਵਿਕ ਜਿਹੀ ਹੈ ਕਿ ਪ੍ਰਿੰਸੀਪਲ ਸਕੱਤਰ ਕ੍ਰਿਸ਼ਨ ਕੁਮਾਰ ਨੇ, ਕਿਉਂਕਿ ਇਹ ਅਧਿਕਾਰੀ ਉਹਨਾਂ ਦੀ ਸੁਣਨ ਦੀ ਥਾਂ ਤੇ ਉਹਨਾਂ ਨੂੰ ਫਾਈਲਾਂ ਉਸ ਸਮੇਂ ਤੱਕ ਨਹੀਂ ਦਿਖਾਉਂਦੇ ਜਦੋਂ ਤੱਕ ਉਹ ਖੁਦ ਖੁਦ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਵੱਲੋਂ ਪੁੱਛਿਆ ਨਾ ਜਾਵੇ। ਬੀਤੇ ਦਿਨੀ ਗੁਆਂਢੀ ਸੂਬੇ ਹਰਿਆਣੇ ਨੂੰ ਇੱਕ ਸੌ ਤੇਰਾਂ ਕਰੋੜ ਰੁਪਏ ਦਾ ਨੋਟਿਸ ਕੱਢਣ ਤੋਂ ਪਹਿਲਾਂ ਸਾਰੇ ਮਾਮਲੇ ਦੀ ਜਾਣਕਾਰੀ ਮੰਤਰੀ ਨੂੰ ਦੇਣ ਦੇ ਨਾਲ ਫਾਈਲਾਂ ਦਿਖਾਉਣਾ ਤਾਂ ਦੂਰ ਦੀ ਗੱਲ, ਇਸ ਅਧਿਕਾਰੀ ਵੱਲੋਂ ਮੰਤਰੀ ਨੂੰ ਜਾਣਕਾਰੀ ਤੱਕ ਨਹੀਂ ਦਿੱਤੀ ਗਈ। ਹਰਿਆਣਾ ਸਰਕਾਰ ਨੂੰ ਇੰਨਾ ਵੱਡਾ ਨੋਟਿਸ ਭੇਜਿਆ ਜਾ ਚੁੱਕਿਆ, ਇਸ ਬਾਰੇ ਕੈਬਨਿਟ ਮੰਤਰੀ ਨੂੰ ਸਵੇਰੇ ਅਖਬਾਰਾਂ 'ਚ ਛਪੀ ਖਬਰ ਤੋਂ ਪਤਾ ਲੱਗਦਾ, ਜਿਸ ਤੋਂ ਬਾਅਦ ਬਰਿੰਦਰ ਕੁਮਾਰ ਗੋਇਲ ਜ਼ਿਆਦਾ ਗੁੱਸੇ ਹਨ ਅਤੇ ਵਿਭਾਗ 'ਚ ਸਾਰਾ ਕੁਝ ਹੀ ਬਾਈਪਾਸ ਕੀਤਾ ਜਾ ਰਿਹਾ, ਜਿਸ ਨੂੰ ਉਹ ਬਰਦਾਸ਼ਤ ਨਹੀਂ ਕਰਨਗੇ। ਇਹ ਗੱਲ ਬਰਿੰਦਰ ਕੁਮਾਰ ਗੋਇਲ ਨੇ ਕਹੀ ਹੈ। ਬਰਿੰਦਰ ਕੁਮਾਰ ਗੋਇਲ ਦੇ ਕਰੀਬੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਜਲਦ ਹੀ ਕੈਬਨਿਟ ਮੰਤਰੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ 'ਚ ਲਿਆਂਦਾ ਜਾਏਗਾ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਹੈ ਕਿ ਵਿਭਾਗ ਦੀ ਜਾਣਕਾਰੀ ਉਕਤ ਅਧਿਕਾਰੀ ਦੀ ਥਾਂ ਤੇ ਉਹਨਾਂ ਨੂੰ ਬਾਹਰੀ ਵਿਅਕਤੀਆਂ ਤੋਂ ਮਿਲਦੀ ਹੈ। ਬਰਿੰਦਰ ਕੁਮਾਰ ਗੋਇਲ ਦੇ ਕਰੀਬੀ ਨੇ ਦੱਸਿਆ ਕਿ ਉਹਨਾਂ ਦੇ ਵਿਭਾਗ 'ਚ ਉਕਤ ਸੀਨੀਅਰ ਅਧਿਕਾਰੀ ਦੀ ਵਿਭਾਗ ਦੇ ਕਰਮਚਾਰੀ ਰੋਜ਼ਾਨਾ ਹੀ ਸ਼ਿਕਾਇਤ ਕਰਦੇ ਨੇ, ਉਹਨਾਂ ਦਾ ਵਿਵਹਾਰ ਚੰਗਾ ਨਹੀਂ ਹੈ ਤੇ ਖਾਸ ਕਰਕੇ ਕਰਮਚਾਰੀਆਂ ਪ੍ਰਤੀ ਕਾਫੀ ਜ਼ਿਆਦਾ ਗੁੱਸੇ ਵਾਲਾ ਵਿਵਹਾਰ ਹੈ। ਕੈਬਨਿਟ ਮੰਤਰੀ ਨੇ ਇਹੋ ਹੀ ਇਹੀ ਸ਼ਿਕਾਇਤਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਸੀ ਲਿਆ ਤੇ ਇਸ ਅਧਿਕਾਰੀ ਨੂੰ ਕੰਮ ਕਰਨ ਦੀ ਖੁੱਲ੍ਹ ਦਿੱਤੀ ਹੋਈ ਸੀ, ਪਰ ਪਿਛਲੇ ਕੁਝ ਸਮੇਂ ਤੋਂ ਇਸ ਅਧਿਕਾਰੀ ਵੱਲੋਂ ਕੈਬਨਿਟ ਮੰਤਰੀ ਨੂੰ ਹੀ ਬਾਈਪਾਸ ਕਰਦੇ ਹੋਏ ਫਾਈਲਾਂ ਨੂੰ ਖੁਦ ਹੀ ਆਪਣੇ ਪੱਧਰ ਤੇ ਪਾਸ ਕਰਨ ਦੇ ਨਾਲ ਹੀ ਮੰਤਰੀ ਨੂੰ ਦਿਖਾਇਆ ਵੀ ਨਹੀਂ ਜਾ ਰਿਹਾ। ਇਸ ਕਾਰਨ ਹੁਣ ਇਹ ਮਾਮਲਾ ਜਲਦ ਹੀ ਮੁੱਖ ਮੰਤਰੀ ਕੋਲ ਚੁੱਕਿਆ ਜਾਵੇਗਾ। ਮੰਤਰੀ ਜੀ ਜਿੱਥੇ ਮਰਜ਼ੀ ਮਾਮਲਾ ਚੁੱਕ ਲਓ, ਕਹਿੰਦੇ ਨਹੀਂ ਹੁੰਦੇ ਕਿ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਹੈ।
ਕੱਟੇ ਦੀ ਨਹੀਂ ਹਿੰਮਤ ਨਹੀਂ ਹੁੰਦੀ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ, ਉਹਦੀ ਹਿੰਮਤ ਨਹੀਂ ਹੁੰਦੀ ਕਿ ਉਹ ਛਾਲਾਂ ਮਾਰ ਲੇ। ਕ੍ਰਿਸ਼ਨ ਕੁਮਾਰ ਵੀ ਕਿਸੇ ਕਿੱਲੇ ਦੇ ਜ਼ੋਰ ਤੇ ਤੀਂਗੜਦੇ ਆ ਤੇ ਉਹ ਕਿੱਲਾ ਦਿੱਲੀ ਦੇ ਵਿੱਚ ਹੈ। ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਤੇ ਸਾਰੇ ਜਾਣਦੇ ਆ ਕਿ ਦਿੱਲੀ ਤੋਂ ਜਿਹੜੀਆਂ ਫਾਈਲਾਂ ਮਨਜ਼ੂਰ ਹੋ ਜਾਂਦੀਆਂ ਨੇ, ਉਹਨੂੰ ਨਾ ਤੁਸੀਂ ਰੋਕ ਸਕਦੇ ਹੋ, ਨਾ ਕ੍ਰਿਸ਼ਨ ਕੁਮਾਰ ਰੋਕ ਸਕਦਾ ਹੈ। ਹਾਲਾਤ ਤਾਂ ਇਹ ਨੇ। ਕ੍ਰਿਸ਼ਨ ਕੁਮਾਰ ਇਹਦੇ 'ਚ ਇੱਕ ਐਡ ਇਨ ਕਰ ਦਿੰਦਾ ਹੈ ਕਿ ਕ੍ਰਿਸ਼ਨ ਕੁਮਾਰ ਕੁਛ ਆਪਣੀ ਮਰਜ਼ੀਆਂ ਵੀ ਵਿੱਚ ਪਾ ਲੈਂਦਾ ਤੇ ਤੁਹਾਨੂੰ ਬਾਈਪਾਸ। ਹਾਲਾਂਕਿ ਬਹੁਤ ਮੰਦਭਾਗੀ ਗੱਲ ਹੈ। ਮਾਣਯੋਗ ਮੰਤਰੀ ਹੁੰਦੇ ਨੇ ਪੰਜਾਬ ਦੇ, ਕੈਬਨਿਟ ਮੰਤਰੀ ਨੇ, ਲੋਕਾਂ ਨੇ ਲੋਕਾਂ ਦੇ ਜਨ ਪ੍ਰਤੀਨਿਧੀ। ਕ੍ਰਿਸ਼ਨ ਕੁਮਾਰ ਕੌਣ ਹੈ? ਕੌਣ ਹੈ ਕ੍ਰਿਸ਼ਨ ਕੁਮਾਰ? ਕ੍ਰਿਸ਼ਨ ਕੁਮਾਰ ਦੀ ਕੀ ਜਵਾਬਦੇਹੀ ਹੈ? ਜਵਾਬਦੇਹੀ ਤੱਕ ਲੋਕਾਂ ਦੇ ਵਿੱਚ ਬਰਿੰਦਰ ਕੁਮਾਰ ਗੋਇਲ ਦੀ ਹੈ। ਉਹਨਾਂ ਨੇ ਹਰ ਪੰਜ ਸਾਲ ਬਾਅਦ ਲੋਕਾਂ ਦੀ ਕਚਹਿਰੀ 'ਚ ਜਾਣਾ ਹੈ। ਇਹ ਅਧਿਕਾਰੀ ਇਸੇ ਕਰਕੇ ਹੀ ਸਿਰ ਚੜ੍ਹੇ ਹੁੰਦੇ ਨੇ ਕਿ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਹੈ। ਹਾਰਨਗੇ ਮੰਤਰੀ, ਹਾਰਨਗੇ ਹਾਰਨਗੇ ਐਮਐਲਏ ਹਾਰਨਗੇ, ਸਾਡਾ ਕੀ ਲੈ ਜਾਣਗੇ। ਇਸ ਤਰ੍ਹਾਂ ਦਾ ਜਿਹੜਾ ਇਹਨਾਂ ਅਧਿਕਾਰੀਆਂ ਦੇ ਵਿੱਚ ਜਿਹੜਾ ਇਹ ਸਿਸਟਮ ਵੜਿਆ ਹੋਇਆ, ਇਹ ਇੱਕ ਬਹੁਤ ਖਤਰਨਾਕ ਹੈ। ਬਰਿੰਦਰ ਕੁਮਾਰ ਗੋਇਲ ਨੂੰ ਪਤਾ ਹੈ ਕਿ ਉਹਨਾਂ ਨੂੰ ਲੋਕਾਂ ਨੇ ਲਗਭਗ ਸੱਤਰ ਅੱਸੀ ਹਜ਼ਾਰ ਵੋਟ ਪਾ ਕੇ ਚੁਣ ਕੇ ਭੇਜਿਆ ਆ। ਜੇ ਉਹਨਾਂ ਨੂੰ ਬਾਈਪਾਸ ਕੀਤਾ ਜਾ ਰਿਹਾ ਹੈ, ਜੇ ਅਜਿਹੀ ਇਕੱਲੀ ਇਹ ਕਹਾਣੀ ਬਰਿੰਦਰ ਕੁਮਾਰ ਗੋਇਲ ਵਾਲੀ ਤੱਕ ਸਾਹਮਣੇ ਆ ਗਈ, ਸਾਰਿਆਂ ਨਾਲ ਹੀ ਇਹ ਹੋ ਰਿਹਾ। ਯਾਨੀ ਕਿ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਚੁਣੇ ਹੋਏ ਜਨ ਪ੍ਰਤੀਨਿਧੀਆਂ ਦੀ ਬੇਇੱਜ਼ਤੀ ਹੈ। ਇਹ ਬੇਇੱਜ਼ਤੀ ਕਿਤੇ ਹੋਰ ਨਹੀਂ ਹੋ ਰਹੀ, ਇਹ ਆਮ ਆਦਮੀ ਪਾਰਟੀ ਦੀ ਹਾਈਕਮਾਨ ਦੀ ਸ਼ਹਿ ਤੇ ਹੀ ਹੋ ਰਹੀ ਹੈ। ਤੇ ਕ੍ਰਿਸ਼ਨ ਕੁਮਾਰ ਵਰਗੇ ਅਧਿਕਾਰੀ ਤਦੇ ਹੀ ਮੱਛਰੇ ਹੋਏ ਆ ਤੇ ਤਦੇ ਹੀ ਭੂਏ ਚੜ੍ਹੇ ਹੋਏ ਆ। ਤੇ ਮੁੱਖ ਮੰਤਰੀ ਨੂੰ ਚਾਹੀਦਾ ਕਿ ਇਹ 'ਚ ਦਖਲ ਕਰਨ। ਉਹਨਾਂ ਦੇ ਆਪਣੇ ਜ਼ਿਲ੍ਹੇ ਦਾ ਇਹ ਮੰਤਰੀ ਹੈ, ਜੇਕਰ ਉਹਦੇ ਨਾਲ ਇੰਜ ਹੋ ਰਿਹਾ ਤੇ ਬਾਕੀਆਂ ਦਾ ਕੀ ਹਾਲ ਕਰਦੇ ਹੋਣਗੇ ਅਧਿਕਾਰੀ, ਤੁਸੀਂ ਇਸ ਗੱਲ ਦਾ ਅੰਦਾਜ਼ਾ ਆਪ ਲਾ ਸਕਦੇ ਹੋ। ਕੁੱਲ ਮਿਲਾ ਕੇ ਦਿੱਲੀ ਦੀ ਬੇਲੋੜੀ ਦਖਲਅੰਦਾਜ਼ੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਨੁਕਸਾਨ ਕਰਦੀ ਜਾ ਰਹੀ ਹੈ, ਜਿਸ ਦਾ ਨਤੀਜੇ ਆਮ ਆਦਮੀ ਪਾਰਟੀ ਨੂੰ ਖੁਦ ਹੀ ਭੁਗਤਣੇ ਪੈਣਗੇ।